ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ Dahi Papdi. ਜਦੋਂ ਵੀ ਆਪਾਂ ਜੀ ਘਰ ਵਿੱਚ ਪਾਪੜੀ ਬਣਾ ਕੇ ਤਿਆਰ ਕਰਦੇ ਹਾਂ, ਕਈ ਵਾਰ ਕੀ ਹੁੰਦਾ ਜੀ, ਆਪਣੀ ਪਾਪੜੀ ਬਣਨ ਤੋਂ ਬਾਅਦ ਸਖਤ ਹੋ ਜਾਂਦੀ ਹੈ ਜਾਂ ਫਿਰ ਸੌਫਟ ਹੋ ਜਾਂਦੀ ਆ, ਜਾਂ ਆਪਾਂ ਜਦੋਂ ਉਸ ਨੂੰ ਤੇਲ ਵਿੱਚ ਫਰਾਈ ਕਰਨ ਲੱਗਦੇ ਹਾਂ ਤਾਂ ਉਸ ਉੱਪਰ ਬਬਲਜ਼ ਆਣੇ ਸ਼ੁਰੂ ਹੋ ਜਾਂਦੇ ਨੇ। ਅੱਜ ਆਪਾਂ ਜੀ ਤੁਹਾਨੂੰ ਇਹ ਤਿੰਨੋਂ ਕਾਰਨ ਦੱਸਾਂਗੇ। ਅਗਰ ਤੁਹਾਨੂੰ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਭ ਤੋਂ ਪਹਿਲਾਂ ਜੀ ਦੇਖੋ, ਆਪਾਂ ਨੇ ਦੋ ਸੌ ਗ੍ਰਾਮ ਆਪਾਂ ਨੇ ਜੀ ਮੈਦਾ ਲਿਆਗਾ। ਤੁਸੀਂ ਛੋਟੀ ਕੌਲੀ ਡੇਢ ਲੈ ਸਕਦੇ ਹੋ, ਵੱਡੀ ਕੌਲੀ ਇੱਕ ਲੈ ਸਕਦੇ ਹੋ ਜੀ। ਇਸ ਵਿੱਚ ਆਪਾਂ ਨੇ ਅਜਵਾਇਣ ਪਾਈ ਆ, ਇਸ ਨੂੰ ਆਪਾਂ ਹੱਥ ਤੇ ਰੱਖ ਕੇ ਹਲਕਾ ਜਿਹਾ ਕ੍ਰਸ਼ ਕਰਾਂਗੇ ਇਸ ਤਰੀਕੇ ਨਾਲ ਜੀ। ਥੋੜੀ ਜੀ ਆਪਾਂ ਨੇ ਕਾਲੀ ਮਿਰਚ ਪਾਵਾਂਗੇ, ਟੇਸਟ ਅਨੁਸਾਰ ਆਪਾਂ ਨੇ ਨਮਕ ਪਾਏਗਾ। ਨਮਕ ਜ਼ਿਆਦਾ ਨਹੀਂ ਪਾਉਣਾ ਜੀ, ਥੋੜਾ ਜਿਹਾ ਘੱਟ ਹੀ ਰੱਖਣਾਗਾ। ਹੁਣ ਆਪਾਂ ਜੀ ਦੇਖੋ ਇਸ ਵਿੱਚ ਦੇਸੀ ਘੀ ਪਾਉਣਾਗਾ। ਟੋਟਲ ਆਪਾਂ ਨੇ ਜੀ ਦੋ ਸੌ ਗ੍ਰਾਮ ਮੈਦੇ ਦੇ ਵਿੱਚ ਛੇ ਚਮਚ ਆਪਾਂ ਨੇ ਦੇਸੀ ਘੀ ਦੇ ਪਾਏ ਨੇ। ਦੇਸੀ ਘੀ ਪਾਉਣ ਤੋਂ ਬਾਅਦ ਜੀ ਆਪਾਂ ਨੇ ਦੇਸੀ ਘੀ ਨੂੰ ਮੈਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾਗਾ, ਤਾਂ ਕਿ ਆਪਣਾ ਦੇਸੀ ਘੀ ਚੰਗੀ ਤਰ੍ਹਾਂ ਮੈਦੇ ਦੇ ਕਣ ਕਣ ਤੇ ਲੱਗ ਜਾਵੇ। ਘੱਟੋ ਘੱਟ ਜੀ ਆਪਾਂ ਨੂੰ ਇਸ ਨੂੰ ਛੇ ਸੱਤ ਮਿੰਟ ਲੱਗ ਜਾਣਗੇ। ਜੇ ਆਪਾਂ ਨੇ ਜੀ ਇਸ ਵਿੱਚ ਵੀ ਕੋਈ ਕਮੀ ਛੱਡਤੀ ਤਾਂ ਵੀ ਆਪਣੀ ਪਾਪੜੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਨਹੀਂ ਹੋਣੀ ਹੈਗੀ। ਇਹ ਮੈਸ਼ ਕਰਨਾ ਬਹੁਤ ਜ਼ਰੂਰੀ ਆ। ਦੇਖੋ, ਜਦੋਂ ਇਸ ਤਰੀਕੇ ਦਾ ਜੀ ਇਹ ਲੱਡੂ ਜਿਹਾ ਬਣ ਜਾਵੇ ਤਾਂ ਸਮਝੋ ਆਪਣਾ ਦੇਸੀ ਘੀ ਮੈਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈਗਾ। ਹੁਣ ਆਪਾਂ ਜੀ ਇਸ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਇਸ ਦਾ ਇੱਕ ਆਪਾਂ ਡੋ ਤਿਆਰ ਕਰ ਲੈਣਾਗਾ। ਜੋ ਆਪਾਂ ਨੇ ਜੀ ਡੋ ਇਹ ਤਿਆਰ ਕਰਨਾਗਾ, ਇਹ ਆਪਾਂ ਨਾਰਮਲ ਰੋਟੀ ਤੋਂ ਥੋੜਾ ਜਿਹਾ ਸਖਤ ਡੋ ਬਣਾ ਕੇ ਤਿਆਰ ਕਰਨਾਗਾ। ਹੁਣ ਆਪਾਂ ਇਸ ਨੂੰ ਗਿੱਲਾ ਕੱਪੜਾ ਦੇ ਕੇ ਚੰਗੀ ਤਰ੍ਹਾਂ ਕਵਰ ਕਰਕੇ ਜੀ ਅੱਧੇ ਘੰਟੇ ਲਈ ਆਪਾਂ ਇਸ ਨੂੰ ਸੈੱਟ ਹੋਣ ਲਈ ਰੱਖ ਦੇਣਾਗਾ। ਅੱਧਾ ਘੰਟਾ ਦੇਖੋ ਜੀ ਹੋ ਚੁੱਕਿਆ ਗਾ। ਤੁਸੀਂ ਆਟਾ ਦੇਖ ਸਕਦੇ ਹੋ ਜੀ ਆਪਣਾ ਕਿੰਨਾ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਇਆਗਾ। ਪਾਪੜੀ ਦੇ ਜੀ ਸਖਤ ਹੋਣ ਦਾ ਕਾਰਨ ਇਹੀ ਹੁੰਦਾਗਾ ਕਿ ਆਪਾਂ ਜਦੋਂ ਡੋ ਬਣਾ ਕੇ ਤਿਆਰ ਕਰਦੇ ਹਾਂ, ਇਸ ਵਿੱਚ ਆਪਾਂ ਦੇਸੀ ਘੀ ਘੱਟ ਤੇ ਆਪਾਂ ਪਾਣੀ ਜ਼ਿਆਦਾ ਪਾ ਲੈਣਾ ਤੇ ਇੱਕ ਸਖਤ ਡੋ ਤਿਆਰ ਕਰ ਲੈਂਦੇ ਹਾਂ। ਫਰਾਈ ਕਰਨ ਤੋਂ ਬਾਅਦ ਜੀ ਫਿਰ ਆਪਣੀ ਪਾਪੜੀ ਠੰਡੀ ਹੋ ਕੇ ਸਖਤ ਬਣ ਜਾਂਦੀ ਹੈ ਜੀ। ਦੇਖੋ, ਇਸ ਤਰੀਕੇ ਦਾ ਆਪਣੇ ਡੋ ਤਿਆਰ ਕਰਨਾ ਜੀ।
ਦੇਖੋ, ਇਸ ਦੇ ਵਿੱਚ ਇਸ ਤਰੀਕੇ ਦਾ ਦਿਖਾਈ ਦੇ ਰਿਹਾ ਹੈਗਾ, ਨਾ ਤਾਂ ਇਹ ਜ਼ਿਆਦਾ ਸੌਫਟ ਆ ਤੇ ਨਾ ਹੀ ਇਹ ਹਾਰਡ ਆ ਜੀ। ਪਾਪੜੀ ਦਾ ਸਖਤ ਹੋਣ ਦਾ ਜੀ ਇਹੀ ਕਾਰਨ ਹੁੰਦਾਗਾ ਕਿ ਆਪਾਂ ਇੱਕ ਜਾਂ ਦੋ ਜਾਂ ਤਿੰਨ ਚਮਚ ਆਪਾਂ ਦੇਸੀ ਘੀ ਦੇ ਪਾ ਲੈਂਦੇ ਆ ਤੇ ਪਾਣੀ ਆਪਾਂ ਜ਼ਿਆਦਾ ਪਾ ਲੈਂਦੇ ਆ। ਹੁਣ ਆਪਾਂ ਜੀ ਦੇਖੋ ਇਸ ਦੇ ਪੇੜੇ ਬਣਾ ਲਵਾਂਗੇ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇੱਕ ਵਾਰ ਮੇਰੇ ਤਰੀਕੇ ਨਾਲ ਪਾਪੜੀ ਬਣਾ ਕੇ ਜ਼ਰੂਰ ਟਰਾਈ ਕਰਿਓ। ਦੇਖੋ ਜੀ, ਆਪਾਂ ਇਸ ਤਰੀਕੇ ਦਾ ਪੇੜਾ ਬਣਾ ਲੈਣਾਗਾ, ਨਾ ਤਾਂ ਜ਼ਿਆਦਾ ਵੱਡਾ ਤੇ ਨਾ ਹੀ ਛੋਟਾ ਲੈਣਾ ਜੀ। ਪਾਪੜੀ ਦੇ ਜੀ ਸੌਫਟ ਹੋਣ ਦਾ ਕਾਰਨ ਇਹੀ ਹੁੰਦਾਗਾ ਕਿ ਜਦੋਂ ਆਪਾਂ ਜੀ ਪੇੜੇ ਨੂੰ ਦੇਖੋ ਵੇਲਣਾਗਾ ਤਾਂ ਆਪਾਂ ਇਸ ਨੂੰ ਪਤਲਾ ਹੀ ਵੇਲਣਾਗਾ, ਨਾ ਤਾਂ ਜ਼ਿਆਦਾ ਮੋਟਾ ਤੇ ਨਾ ਹੀ ਪਤਲਾ ਜੀ। ਨਾਰਮਲ ਰੋਟੀ ਤੋਂ ਥੋੜਾ ਜਿਹਾ ਆਪਾਂ ਨੇ ਪਤਲਾ ਵੇਲਣਾ ਹੁੰਦਾਗਾ ਜੀ। ਆਪਾਂ ਇਸ ਨੂੰ ਮੋਟਾ ਵੇਲ ਲਈਏ ਜੀ, ਫਿਰ ਆਪਾਂ ਜਦੋਂ ਇਸ ਨੂੰ ਫਰਾਈ ਕਰਦੇ ਹਾਂ ਪਾਪੜੀ ਨੂੰ ਤਾਂ ਉਹ ਲੋ ਗੈਸ ਤੇ ਪ੍ਰੋਪਰ ਤਰੀਕੇ ਨਾਲ ਫਰਾਈ ਨਹੀਂ ਹੁੰਦੀ, ਤਾਂ ਆਪਾਂ ਗੈਸ ਨੂੰ ਥੋੜਾ ਜਿਹਾ ਤੇਜ਼ ਕਰ ਦਿੰਨੇ ਆ ਤਾਂ ਉਹ ਉੱਪਰੋਂ ਹੀ ਪੱਕ ਜਾਂਦੀ ਹੈ, ਵਿੱਚੋਂ ਕੱਚੀ ਰਹਿ ਜਾਂਦੀ ਹੈ। ਤਾਂ ਠੰਡੇ ਹੋਣ ਤੋਂ ਬਾਅਦ ਜੀ ਫਿਰ ਉਹ ਸੌਫਟ ਬਣ ਕੇ ਤਿਆਰ ਹੋ ਜਾਂਦੀ ਹੈ। ਦੇਖੋ, ਅੰਨੀ ਕੁ ਹੀ ਥਿਕਨੈਸ ਰੱਖਣੀ ਹੈ ਜੀ ਆਪਾਂ ਨੇ। ਹੁਣ ਆਪਾਂ ਜੀ ਦੇਖੋ ਇੱਕ ਇਸ ਤਰੀਕੇ ਦਾ ਸਰਕਲ ਲੈ ਕੇ ਹੁਣ ਆਪਾਂ ਇਸ ਦੀ ਪਾਪੜੀ ਦੇ ਪੀਸ ਬਣਾ ਲਵਾਂਗੇ। ਦੇਖੋ, ਤੁਸੀਂ ਘਰ ਵਿੱਚ ਕੋਈ ਵੀ ਗੋਲ ਚੀਜ਼ ਲੈ ਕੇ ਜੀ ਇਸ ਨੂੰ ਪਾਪੜੀ ਨੂੰ ਤਿਆਰ ਕਰ ਸਕਦੇ ਹੋ। ਇਸ ਤਰੀਕੇ ਨਾਲ ਜੀ ਆਪਾਂ ਜਦੋਂ ਪਾਪੜੀ ਦੇ ਪੀਸ ਬਣਾ ਲੈਣੇ ਨੇ, ਇਸ ਤੋਂ ਬਾਅਦ ਫਿਰ ਆਪਾਂ ਨੇ ਵੇਲਣੇ ਨਾਲ ਜੀ ਇਹ ਪਾਪੜੀ ਨੂੰ ਪ੍ਰੈਸ ਕਰ ਦੇਣਾ। ਕਈ ਵਾਰ ਆਪਾਂ ਜਦੋਂ ਰੋਟੀ ਨੂੰ ਵੇਲਦੇ ਹਾਂ ਤਾਂ ਉਹ ਕਈ ਜਗ੍ਹਾ ਤੋਂ ਮੋਟੀ ਵਿਲ ਜਾਂਦੀ ਹੈ, ਕਈ ਜਗ੍ਹਾ ਤੋਂ ਪਤਲੀ। ਤਾਂ ਆਪਾਂ ਇਸ ਨੂੰ ਦੇਖੋ ਵੇਲ ਕੇ ਫਿਰ ਇਕੁਅਲ ਕਰ ਲੈਣਾਗਾ ਤਾਂ ਕਿ ਸਾਰਿਆਂ ਦੀ ਥਿਕਨੈਸ ਇੱਕੋ ਜਿਹੀ ਹੋ ਜਾਵੇ। ਹੁਣ ਆਪਾਂ ਜੀ ਇਸ ਵਿੱਚ ਇੱਕ ਕਾਂਟਾ ਲੈ ਕੇ ਹੋਲ ਕਰਾਂਗੇ ਤਾਂ ਕਿ ਜਦੋਂ ਆਪਾਂ ਪਾਪੜੀ ਨੂੰ ਫਰਾਈ ਕਰੀਏ ਇਹ ਫਰਾਈ ਕਰਨ ਵੇਲੇ ਫੁੱਲੇ ਨਾ। ਕਈ ਵਾਰ ਕੀ ਹੁੰਦਾ ਜੀ, ਜਦੋਂ ਆਪਾਂ ਪਾਪੜੀ ਦੇ ਵਿੱਚ ਹੋਲ ਨਾ ਕਰੀਏ ਤਾਂ ਉਹ ਗੋਲ ਗੱਪਿਆਂ ਦੀ ਤਰ੍ਹਾਂ ਜਾ ਕੇ ਫੁੱਲ ਜਾਂਦੀ ਹੈ। ਇਸੇ ਤਰੀਕੇ ਨਾਲ ਜੇ ਆਪਾਂ ਸਾਰੀ ਪਾਪੜੀ ਨੂੰ ਬਣਾ ਕੇ ਤਿਆਰ ਕਰ ਲੈਣਾਗਾ। ਦੇਖੋ ਜੀ, ਸਾਰੀ ਪਾਪੜੀ ਆਪਾਂ ਨੇ ਤਿਆਰ ਕਰ ਲਈ ਹੈ ਤੇ ਤੁਹਾਨੂੰ ਆਪਾਂ ਇਸ ਦੀ ਥਿਕਨੈਸ ਦਿਖਾ ਦਿੰਨੇ ਹਾਂ ਕਿੰਨੀ ਕੁ ਰੱਖੀ ਆ, ਤੁਸੀਂ ਦੇਖ ਸਕਦੇ ਹੋ ਜੀ। ਹੁਣ ਆਪਾਂ ਇਸ ਨੂੰ ਫਰਾਈ ਕਰਨਾਗਾ। ਫਰਾਈ ਕਰਨ ਲੱਗੇ ਜੀ ਆਪਾਂ ਗੈਸ ਨੂੰ ਥੋੜਾ ਜਿਹਾ ਲੋ ਮੀਡੀਅਮ ਤੇ ਹੀ ਫਰਾਈ ਕਰਨਾਗਾ, ਜ਼ਿਆਦਾ ਤੇਜ਼ ਨਹੀਂ ਰੱਖਣਾ ਗੈਸ, ਲੋ ਮੀਡੀਅਮ ਹੀ ਰੱਖਣਾਗਾ। ਇਸ ਤਰੀਕੇ ਨਾਲ ਜੀ ਦੇਖੋ ਆਪਾਂ ਪਾਪੜੀ ਨੂੰ ਤੇਲ ਵਿੱਚ ਫਰਾਈ ਕਰਨਾਗਾ।
ਤੇਲ ਆਪਣਾ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ ਜੀ ਜਦੋਂ ਆਪਾਂ ਪਾਪੜੀ ਨੂੰ ਫਰਾਈ ਕਰਨਾ ਗਾ। ਫਿਰ ਆਪਾਂ ਇਸ ਨੂੰ ਲੋ ਗੈਸ ਤੋਂ ਥੋੜਾ ਜਿਹਾ ਹੀ ਤੇਜ਼ ਰੱਖਣਾ, ਜ਼ਿਆਦਾ ਨਹੀਂ। ਕਮ ਸੇ ਕਮ ਆਪਾਂ ਇਸ ਨੂੰ ਜੀ ਦਸ ਮਿੰਟਾਂ ਲਈ ਫਰਾਈ ਕਰਨਾ ਗਾ। ਪਾਪੜੀ ਦੇ ਉੱਪਰ ਜੀ ਬਬਲਜ਼ ਕਿਉਂ ਆ ਜਾਂਦੇ ਨੇ ਫਰਾਈ ਕਰਨ ਲੱਗੇ, ਆਪਾਂ ਤੁਹਾਨੂੰ ਦੱਸਦੇ ਹਾਂ। ਜਦੋਂ ਆਪਾਂ ਜੀ ਡੋ ਬਣਾ ਕੇ ਤਿਆਰ ਕਰਦੇ ਹਾਂ ਤਾਂ ਉਦੋਂ ਆਪਾਂ ਦੇਸੀ ਘੀ ਜ਼ਿਆਦਾ ਪਾ ਲੈਂਦੇ ਹਾਂ ਤੇ ਪਾਣੀ ਦੀ ਮਾਤਰਾ ਘੱਟ ਕਰ ਦਿੰਦੇ ਹਾਂ, ਤਾਂ ਆਪਣਾ ਡੋ ਹੁੰਦਾ ਗਾ ਜੋ ਉਸ ਵਿੱਚ ਦੇਸੀ ਘੀ ਜ਼ਿਆਦਾ ਪੈ ਜਾਂਦਾ ਗਾ, ਤਾਂ ਡੋ ਤਾਂ ਆਪਣਾ ਜੀ ਸੌਫਟ ਬਣ ਕੇ ਤਿਆਰ ਹੋ ਜਾਂਦਾ ਗਾ, ਪਰ ਜਦੋਂ ਆਪਾਂ ਉਸ ਨੂੰ ਤੇਲ ਵਿੱਚ ਜਾ ਕੇ ਫਰਾਈ ਕਰਾਂਗੇ ਤਾਂ ਉਹਦੇ ਉੱਪਰ ਬਬਲਜ਼ ਆ ਜਾਣਗੇ। ਦੇਸੀ ਘੀ ਦੀ ਮਾਤਰਾ ਜ਼ਿਆਦਾ ਕਰਨ ਨਾਲ ਹੀ ਆਪਾਂ ਨੂੰ ਪਾਪੜੀ ਦੇ ਉੱਪਰ ਫਰਾਈ ਕਰਨ ਲੱਗੇ ਬਬਲਜ਼ ਆ ਜਾਂਦੇ ਨੇ। ਦੇਖੋ ਇਸ ਤਰੀਕੇ ਦੀ ਬਣ ਚੁੱਕੀ ਹੈ ਜੀ ਇਹ। ਲਾਈਟ ਬਰਾਊਨ ਕਲਰ ਹੋਣ ਤੱਕ ਹੀ ਆਪਾਂ ਇਸ ਨੂੰ ਫਰਾਈ ਕਰਨਾਗਾ। ਹਮੇਸ਼ਾ ਆਪਾਂ ਜੀ ਪਾਪੜੀ ਨੂੰ ਬਣਾਉਣ ਲੱਗੇ ਇਸ ਦਾ ਜੋ ਮੈਜ਼ਰਮੈਂਟ ਆ ਉਹ ਆਪਾਂ ਨੇ ਸਹੀ ਰੱਖਣਾ ਹੁੰਦਾ ਗਾ, ਤਾਂ ਕਿ ਇਹ ਨਾ ਤਾਂ ਜ਼ਿਆਦਾ ਹਾਰਡ ਬਣੇ, ਨਾ ਹੀ ਸੌਫਟ ਤੇ ਨਾ ਹੀ ਇਸ ਉੱਪਰ ਬਬਲ ਜਾਣ। ਦੇਖ ਸਕਦੇ ਤੁਸੀਂ ਕਿੰਨੀ ਵਧੀਆ ਆਪਣੀ ਜੀ ਪਾਪੜੀ ਬਣ ਕੇ ਤਿਆਰ ਹੋਈ ਆ। ਹੁਣ ਆਪਾਂ ਇਸ ਨੂੰ ਨਿਕਾਲ ਲੈਣਾਗਾ। ਦੇਖੋ ਤੁਸੀਂ ਜੀ ਕਿੰਨੀ ਵਧੀਆ ਲੱਗ ਰਹੀ ਹੈ ਪਾਪੜੀ ਬਣ ਕੇ ਆਪਣੀ। ਇਸੇ ਤਰੀਕੇ ਨਾਲ ਜੀ ਆਪਾਂ ਸਾਰੀ ਪਾਪੜੀ ਨੂੰ ਫਰਾਈ ਕਰਕੇ ਤਿਆਰ ਕਰ ਲਵਾਂਗੇ। ਪਾਪੜੀ ਤੋਂ ਦੇਖਣ ਤੋਂ ਹੀ ਪਤਾ ਲੱਗ ਰਿਹਾ ਜੀ ਆਪਣੀ ਪਾਪੜੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਸਾਰੀ ਪਾਪੜੀ ਜੀ ਆਪਾਂ ਨੇ ਦੇਖੋ ਫਰਾਈ ਕਰ ਲਈ ਹੈ। ਹੁਣ ਆਪਾਂ ਤੁਹਾਨੂੰ ਇੱਕ ਪੀਸ ਚੱਕ ਕੇ ਜੀ ਤੋੜ ਕੇ ਦਿਖਾਵਾਂਗੇ ਕਿੰਨੀ ਖਸਤਾ ਬਣ ਕੇ ਤਿਆਰ ਹੋਈ ਹੈ। ਦੇਖੋ ਇਹ ਨਾ ਸੌਫਟ ਆ ਤੇ ਨਾ ਹੀ ਹਾਰਡ ਆ ਜੀ, ਤੇ ਨਾ ਇਸ ਉੱਪਰ ਬਬਲਜ਼ ਨੇ। ਦੇਖੋ ਹੁਣ ਆਪਾਂ ਜੀ ਦੇਖੋ ਦਹੀਂ ਲਈ ਆ, ਦਹੀਂ ਨੂੰ ਆਪਾਂ ਨੇ ਠੰਡਾ ਕਰ ਲਿਆ ਸੀਗਾ ਫਰਿੱਜ ਵਿੱਚ ਰੱਖ ਕੇ। ਇਸ ਵਿੱਚ ਦੋ ਚਮਚ ਜੀ ਆਪਾਂ ਚੀਨੀ ਪਾਵਾਂਗੇ, ਪੀਸੀ ਹੋਈ ਚੀਨੀ ਲਈ ਹੈ ਜੀ ਆਪਾਂ ਨੇ। ਹੁਣ ਆਪਾਂ ਜੀ ਇਸ ਨੂੰ ਵਿਸਕਰ ਨਾਲ ਚੰਗੀ ਤਰ੍ਹਾਂ ਫੈਂਟ ਲੈਣਾਗਾ। ਜਦੋਂ ਵੀ ਆਪਾਂ ਜੀ Dahi Papdi ਬਣਾ ਕੇ ਤਿਆਰ ਕਰੀਏ ਤਾਂ ਆਪਣੀ ਦਹੀਂ ਹੈ ਜੋ ਠੰਡੀ ਹੋਣੀ ਚਾਹੀਦੀ ਹੈ। ਦੇਖੋ ਜੀ ਇੱਕ ਸਮੂਥ ਪੇਸਟ ਦੀ ਤਰ੍ਹਾਂ ਬਣ ਕੇ ਤਿਆਰ ਹੋ ਚੁੱਕੀ ਹੈ ਇਹ। ਹੁਣ ਆਪਾਂ ਜੀ ਦੇਖੋ ਇਸ ਦੀ ਪਲੇਟਿੰਗ ਕਰਾਂਗੇ। ਪਾਪੜੀ ਨੂੰ ਜੀ ਆਪਾਂ ਨੇ ਦਹੀਂ ਵਿੱਚ ਪਾ ਕੇ ਇਸ ਨੂੰ ਦੇਖੋ ਇਸ ਤਰੀਕੇ ਨਾਲ ਕੋਟ ਕਰ ਲਿਆਗਾ ਦਹੀਂ ਨਾਲ। ਜਿੰਨੇ ਪੀਸ ਜੀ ਤੁਸੀਂ ਰੱਖਣੇ ਚਾਹੋ ਪਲੇਟ ਵਿੱਚ ਪਾਪੜੀ ਦੇ ਉਨੇ ਰੱਖ ਸਕਦੇ ਹੋ।
ਹੁਣ ਆਪਾਂ ਜੀ ਇਸ ਉੱਪਰ ਹੋਰ ਦਹੀਂ ਪਾ ਦੇਵਾਂਗੇ ਥੋੜੀ ਜੀ, ਜ਼ਿਆਦਾ ਨਹੀਂ ਪਾਉਣੀ ਜੀ, ਥੋੜੀ ਜਿਹੀ ਹੀ ਦਹੀਂ ਪਾਉਣੀ ਆ। ਇਸ ਉੱਪਰ ਆਪਾਂ ਚਾਟ ਮਸਾਲਾ ਪਾਵਾਂਗੇ। ਇਹ ਆਪਾਂ ਘਰੇ ਬਣਾ ਕੇ ਤਿਆਰ ਕੀਤਾ, ਇਸ ਦੀ ਰੈਸਪੀ ਵੀ ਆਪਾਂ ਨੇ ਆਪਣੇ ਚੈਨਲ ਤੇ ਪਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਜੀ ਆਲੂ ਦੇ ਪੀਸ ਪਾਏ ਨੇ ਕੱਟ ਕੇ, ਥੋੜਾ ਜਿਹਾ ਚਾਟ ਮਸਾਲਾ ਹੋਰ ਪਾਇਆਗਾ। ਹੁਣ ਆਪਾਂ ਜੀ ਇਸ ਉੱਪਰ ਹਰੀ ਚਟਨੀ ਤੇ ਲਾਲ ਚਟਨੀ ਪਾਵਾਂਗੇ। ਇਹ ਵੀ ਆਪਾਂ ਜੀ ਆਪਣੇ ਘਰ ਵਿੱਚ ਬਣਾ ਕੇ ਤਿਆਰ ਕਰੀਆਂ ਨੇ, ਤੁਸੀਂ ਇਸ ਦੀ ਰੈਸਪੀ ਵੀ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਹੁਣ ਆਪਾਂ ਇਸ ਉੱਪਰ ਥੋੜੀ ਜਿਹੀ ਦਹੀਂ ਹੋਰ ਪਾਵਾਂਗੇ। ਪਾਪੜੀ ਵਾਲੀ ਜੀ ਪਲੇਟ ਨੂੰ ਤਿਆਰ ਕਰਨਾ ਵੀ ਬਹੁਤ ਜ਼ਰੂਰੀ ਹੁੰਦਾ ਸਹੀ ਤਰੀਕੇ ਨਾਲ। ਇਸ ਉੱਪਰ ਦੇਖੋ ਆਪਾਂ ਨੇ ਹਰੀ ਚਟਨੀ ਪਾਈ ਹੈ, ਫਿਰ ਆਪਾਂ ਇਸ ਉੱਪਰ ਚਾਟ ਮਸਾਲਾ ਪਾਉਣਾਗਾ। ਇਸ ਦੇ ਉੱਪਰ ਆਪਾਂ ਨੇ ਜੀ ਹੁਣ ਲਾਲ ਚਟਨੀ ਫਿਰ ਪਾਉਣੀ ਆ। ਹੁਣ ਆਪਾਂ ਇਸ ਉੱਪਰ ਅਨਾਰ ਦਾਣੇ ਨਾਲ ਜੀ ਇਸ ਨੂੰ ਡੈਕੋਰੇਟ ਕਰ ਦਾਂਗੇ। ਇਸ ਉੱਪਰ ਆਪਾਂ ਹੁਣ ਇੱਕ ਜਾਂ ਦੋ ਪਾਪੜੀਆਂ ਨੂੰ ਕ੍ਰਸ਼ ਕਰਕੇ ਪਾਵਾਂਗੇ। ਦੇਖੋ ਜੀ, ਪਲੇਟ ਤੇ ਦੇਖਣ ਤੋਂ ਹੀ ਪਤਾ ਲੱਗ ਰਿਹਾ ਕਿ ਆਪਣੀ Dahi Papdi ਚਾਟ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਆ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ।